ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਾਮੀ, ਇੱਕ ਮਿੰਟ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਫਿਰ ਆਪਾਂ ਤੁਹਾਡੇ ਲਈ ਰਾਮਟੈਕਸ ਦੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਹਰ ਇੱਕ ਸੂਟ ਦੀ ਪ੍ਰਾਈਸ ਹੈ ਜਿਹੜੀ ਉਹ ਰਹੂਗੀ 750 ਰੁਪਏ। ਤੇ ਇੱਕ ਸੂਟ ਪਿੱਛੇ 750 ਤੇ ਤਿੰਨ ਸੂਟਾਂ ਪਿੱਛੇ, ਕਿਉਂਕਿ 50 ਰੁਪਏ ਸ਼ਿਪਿੰਗ ਦੇ ਆ, ਤਿੰਨ ਸੂਟਾਂ ਪਿੱਛੇ ਸ਼ਿਪਿੰਗ ਸਿਰਫ 50 ਰੁਪਏ ਹੋਊਗੀ ਤੇ 2150 ਦੇ ਤਿੰਨ ਸੂਟ ਹੋਣਗੇ। ਹਰ ਤਿੰਨ ਸੂਟਾਂ ਪਿੱਛੇ 50 ਰੁਪਏ ਸ਼ਿਪਿੰਗ ਹੋਊਗੀ, ਠੀਕ ਹੈ ਜੀ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਪਹਿਲਾ ਸੂਟ, ਕਾਫੀ ਸੋਹਣੇ ਸੂਟ ਨੇ ਜੀ, ਕਾਟਨ ਦੇ ਸੂਟ ਨੇ, ਬਹੁਤ ਪਿਆਰੇ ਸੂਟ ਨੇ, ਪ੍ਰਿੰਟਿੰਗ ਬਹੁਤ ਅੱਛੀ ਹੈ, ਪੀਚ ਕਲਰ ਦਾ ਸੂਟ ਹੈ, ਠੀਕ ਹੈ ਜੀ। ਡਿਸਕਾਊਂਟ ਦੇ ਸੂਟ ਨੇ ਜੀ ਇਹ ਸਾਰੇ। ਲਓ, ਪੀਚ ਕਲਰ ਦਾ ਸੂਟ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਕੋਈ ਸੀ ਥਰੂ ਨਹੀਂ ਹੈ, ਆਰਾਮ ਨਾਲ ਪਾ ਸਕਦੇ ਹੋ। ਤੇ ਨੇੜੇ ਆ ਕੇ, ਹਾਂ, ਕਲਰ ਨੇੜੇ ਆ ਕੇ ਥੋੜਾ ਜਿਹਾ ਲਾਈਟ ਹੋ ਜਾਂਦਾ, ਦੂਰੋਂ ਸ਼ਾਇਦ ਕਲਰ ਹੈ ਜਿਹੜਾ ਉਹ ਤੁਹਾਨੂੰ ਸਹੀ ਆਉਂਦਾ, ਲਗਭਗ ਸਹੀ ਆਉਂਦਾ ਜੀ।
ਨਹੀਂ, ਠੀਕ ਇੱਥੇ ਠੀਕ।
ਇੱਕ ਅੱਧੇ ਨੰਬਰ ਦਾ ਜੇ ਫਰਕ ਵੀ ਰਹਿ ਜੇ, ਕੋਈ ਐਡੀ ਗੱਲ ਨਹੀਂ ਹੁੰਦੀ। ਤੇ ਪ੍ਰਾਈਸ ਰਹੂਗੀ 750। ਲਓ ਜੀ, ਅਗਲਾ ਸੂਟ, ਕਲਰ ਦੇਖ ਲਓ, ਇਹਦੇ ਵਿੱਚ ਹੀ ਆ ਕਲਰ। ਆ ਲਓ, ਕਾਫੀ ਸੋਹਣੇ ਸੋਹਣੇ ਕਲਰ ਨੇ ਜੀ। ਲਓ, ਬਹੁਤ ਪਿਆਰਾ ਕਲਰ ਹੈ, ਕਲਰ ਸਹੀ ਆਉਂਦਾ। ਹੁਣ ਸਲਵਾਰ ਆ ਜਿਹੜੀ ਬਿਲਕੁਲ ਪਲੇਨ ਨਹੀਂ ਹੈਗੀ, ਇਹਦੇ ਵਿੱਚ ਥੋੜੀ ਥੋੜੀ ਡਿਜ਼ਾਈਨਿੰਗ ਹੈ, ਠੀਕ ਹੈ ਜੀ। 2.5 ਮੀਟਰ ਦੀ ਸ਼ਰਟ ਔਰ 2.5 ਮੀਟਰ ਦੀ ਸਲਵਾਰ ਮਿਲੂਗੀ ਤੇ ਪ੍ਰਾਈਸ ਹੈਗੀ ਆ 750 ਸਿੰਗਲ ਸੂਟ, ਤੇ ਤਿੰਨ ਸੂਟ ਚੱਕੋਗੇ ਤਾਂ ਤੁਹਾਨੂੰ ਇਹ ਮਿਲੂਗੀ 2150 ਦੇ ਵਿੱਚ, ਯਾਨੀ ਫਿਰ 700-700 ਦੇ ਸੂਟ, 50 ਰੁਪਏ ਸ਼ਿਪਿੰਗ। ਆ ਲਓ, ਮਿੱਠਾ ਪੀਲਾ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈਗਾ, ਮਿੱਠਾ ਪੀਲਾ, ਠੀਕ ਹੈ ਜੀ। ਲਓ, ਜੇ ਦੋ ਸੂਟ ਚੱਕੋਗੇ 1450 ਦੇ, ਤਿੰਨ ਸੂਟ ਚੱਕੋਗੇ 2150 ਦੇ, ਠੀਕ ਹੈ ਜੀ। ਤੇ 50 ਰੁਪਏ ਸ਼ਿਪਿੰਗ ਪਊਗੀ, ਚਾਹੇ ਦੋ ਸੂਟ ਚੱਕੋ, ਚਾਹੇ ਤਿੰਨ ਸੂਟ ਚੱਕੋ, ਚਾਹੇ ਇੱਕ ਸੂਟ ਚੱਕੋ। ਸ਼ਿਪਿੰਗ ਜਿਹੜੀ ਹੈਗੀ ਆ ਉਹ ਵਿੱਚ ਅਸੀਂ ਐਡ ਕੀਤੀ ਹੋਈ ਆ, ਅਲੱਗ ਤੋਂ ਸ਼ਿਪਿੰਗ ਨਹੀਂ ਲੈਣੀ। 700 ਦਾ ਸੂਟ ਹੈ, 50 ਰੁਪਏ ਸ਼ਿਪਿੰਗ ਦੇ ਆ, ਠੀਕ ਹੈ ਜੀ। ਕਰੀਮ ਕਲਰ ਦਾ ਸੂਟ ਹੈ, ਬਹੁਤ ਪਿਆਰਾ ਜਿਹਾ ਸੂਟ ਹੈ, ਰਾਮਟੈਕਸ ਦੀ ਕਾਟਨ ਹੈ। ਲਓ, ਬਹਿ ਜਾ ਬਹਿ ਜਾ ਕਰਦੇ ਸੂਟ ਹੈ ਜੀ।
ਅਗਲਾ ਦੇਖੋ। ਲਓ ਜੀ, ਵਿੱਚ ਵਿੱਚ ਤੁਹਾਨੂੰ ਗਲੇਸ ਕਾਟਨ ਦੇ ਸੂਟ ਵੀ ਆਉਣਗੇ, ਪਰ ਬਿਲਕੁਲ ਕਾਟਨ ਵਰਗੇ ਹੀ ਨੇ ਜੀ। ਤੁਸੀਂ ਉਵੇਂ ਨਾ ਸੋਚਿਓ ਜਿਵੇਂ ਆਪਾਂ ਗਲੇਸ ਕਾਟਨ ਮੋਟੀ ਜਿਹੀ ਦੇਖਦੇ ਹੁੰਦੇ ਆ। ਇਹ ਰਾਮਟੈਕਸ ਦੀ ਗਲੇਸ ਕਾਟਨ ਹੈ, ਬਹੁਤ ਪਿਆਰੀ ਹੈ। ਨੀਚੋਂ ਬਿਲਕੁਲ ਕਾਟਨ, ਨੀਚੋਂ ਬਿਲਕੁਲ ਕਾਟਨ ਵਾਲੀ ਫੀਲ ਹੈ ਬਿਲਕੁਲ, ਠੀਕ ਹੈ ਜੀ। ਤੇ ਉੱਪਰੋਂ ਸ਼ਾਈਨ ਕਰਦਾ, ਬਹੁਤ ਪਿਆਰਾ ਸੂਟ ਹੈ।
ਇੱਥੇ ਵਿਖਾਉ।
ਗੋਲਡਨ ਕਲਰ, ਠੀਕ ਹੈ ਜੀ।
ਇੱਥੇ
ਬਹੁਤ ਸੋਹਣੀ ਪ੍ਰਿੰਟਿੰਗ ਹੈਗੀ ਹੈ ਤੇ ਪ੍ਰਾਈਸ ਸਹੀ ਹੈ, 750 ਦੇ ਵਿੱਚ ਸੂਟ ਹੈ।
ਠੀਕ ਆ, ਇੱਥੇ ਇੱਥੇ ਠੀਕ ਆ ਬਸ।
ਲਓ ਜੀ, ਅਗਲਾ ਦੇਖੋ। ਆ ਲਓ, ਬਹੁਤ ਪਿਆਰਾ ਡਿਜ਼ਾਈਨ ਹੈਗਾ, ਬਰੀਕ ਪ੍ਰਿੰਟਿੰਗ। ਲਓ ਜੀ, ਚੈੱਕ ਦੇ ਵਿੱਚ ਸਲਵਾਰ, ਬਰੀਕ ਬਰੀਕ ਜੀ ਨਾ, ਆਹ ਦੇਖ ਲਓ ਤੁਸੀਂ ਕੀ ਹੈ, ਚੈੱਕ ਹੈ ਜੋ ਵੀ ਹੈ, ਬਰੀਕ ਬਰੀਕ ਡਾਟਸ ਜੇ ਹੈਗੇ ਨੇ ਤੇ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈਗਾ।
ਨੇੜੇ ਆ ਕੇ ਰੰਗ ਦਾ ਫਰਕ ਪੈ ਜਾਂਦਾ। ਇੱਥੇ ਇੱਥੇ ਠੀਕ ਆ।
ਸਲਵਾਰ ਹੈਗੀ ਹੈ ਥੋੜੀ ਜਾਮਣੀ ਪਿੰਕ ਜੀ, ਬਹੁਤ ਸੋਹਣਾ ਸੂਟ ਹੈ। ਅਗਲਾ ਦੇਖੋ, ਇਹਦੇ ਵਿੱਚ ਕਲਰ ਚੇਂਜ ਹੋ ਗਿਆ। ਸਾਰਿਆਂ ਦੇ ਵਿੱਚ ਦੋ ਦੋ ਸੂਟ ਤਾਂ ਪੱਕਾ ਹੈਗੇ ਨੇ ਜੀ, ਕਈਆਂ ਦੇ ਵਿੱਚ ਤੁਹਾਨੂੰ ਚਾਰ ਚਾਰ ਸੂਟ ਵੀ ਮਿਲ ਸਕਦੇ ਨੇ, ਠੀਕ ਹੈ। ਸੇਮ ਕਲਰ ਦੇ ਵਿੱਚ ਆ ਲਓ, ਬੜੀ ਸੋਹਣਾ ਕੰਟਰਾਸਟ ਦਿੱਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਹੈ ਜੀ। ਤੇ ਪ੍ਰਾਈਸ ਹੈਗੀ ਹੈ 750। ਬਹੁਤ ਸੋਹਣੀ ਸੂਟ ਹੈ। ਅਗਲਾ ਕੰਟਰਾਸਟ ਦੇਖੋ ਇਸੇ ਪ੍ਰਿੰਟ ਦੇ ਵਿੱਚ, ਆ ਲਓ। ਲਓ ਜੀ, ਬਹੁਤ ਅੱਛਾ, ਬਹੁਤ ਵਧੀਆ। ਪੀਚ ਜੇ ਫਲਾਵਰ ਹੈਗੇ ਨੇ ਵਿੱਚ ਤੇ ਪੀਚ ਕਲਰ ਦੀ ਸਲਵਾਰ ਮਿਲੂਗੀ। ਇਹ ਗਲੇਸ ਕਾਟਨ ਹੈ ਜੀ, ਕਾਟਨ ਵਰਗੀ ਗਲੇਸ ਕਾਟਨ। ਤੁਸੀਂ ਇਹਨੂੰ ਗਲੇਸ ਕਾਟਨ ਨਾ ਸਮਝਿਓ, ਜਿਸ ਤਰ੍ਹਾਂ ਆਪਾਂ ਮੋਟੀ ਜਿਹੀ ਗਲੇਸ ਕਾਟਨ ਦੇਖਦੇ ਹਾਂ ਉਹ ਵਾਲੀ ਨਹੀਂ ਹੈਗੀ, ਬਹੁਤ ਪਿਆਰੀ ਗਲੇਸ ਕਾਟਨ ਹੈ। ਔਰ ਨੀਚੋਂ ਜਿਹੜੀ ਫੀਲ ਹੈ ਉਹ ਪਿਓਰ ਕਾਟਨ ਵਾਲੀ ਫੀਲ ਹੈ। ਲਓ, ਬਹੁਤ ਪਿਆਰਾ ਕਲਰ। ਲਓ ਜੀ, ਯੈਲੋ ਲੈਮਨ ਜਿਹਾ ਸ਼ੇਡ ਹੈ, ਯੈਲੋ ਕਰੀਮ ਜਿਹਾ, ਬਹੁਤ ਪਿਆਰਾ ਸ਼ੇਡ ਹੈਗਾ, ਕੰਟਰਾਸਟ ਬਹੁਤ ਸੋਹਣੇ ਬਣੇ ਹੋਏ ਨੇ, ਠੀਕ ਹੈ ਜੀ। ਆ ਲਓ,
ਇਹ 'ਚ ਵੀ ਡਿਜ਼ਾਈਨ ਸਲਵਾਰ 'ਚ
ਸਲਵਾਰ ਦੇ ਵਿੱਚ ਮਾੜਾ ਮਾੜਾ ਹੈਗਾ।
ਲੀਹਾਂ ਜਿਹੀਆਂ ਲਕੀਰਾਂ ਜਿਹੀਆਂ,
ਹਾਂ,
ਤਾਂ ਨੇੜੇ ਆ ਕੇ ਰੰਗ ਬਦਲ ਜਾਂਦਾ।
ਪ੍ਰਾਈਸ ਹੈਗੀ ਹੈ 750। ਆ ਲਓ ਜੀ, ਬੜੇ ਹੀ ਸੋਹਣੇ ਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਇਹ ਤੇ ਬੜੀ ਜ਼ਿਆਦਾ ਸੋਹਣੀ ਕਾਟਨ ਹੈ ਜੀ ਇਹ। ਹੱਥ ਲਾਇਆ ਮੱਖੀ ਤਿਲਕਦੀ ਹੈ, ਮਲਾਈ ਵਰਗੀ ਹੈ।
ਆਹ ਆ ਮੋਹਰ ਜਿਹੀ ਲੱਗੀ ਵਿਖਾ ਦੇ, ਮੋਹਰ ਜਿਹੀ ਲੱਗੀ ਵਿਖਾ ਦਿਆ ਕਰ।
ਮੋਰ ਤਾਂ ਪਤਾ ਹੀ ਹੈ ਜੀ, ਮੋਰ ਤੋਂ ਬਿਨਾਂ ਨਹੀਂ ਆਉਣਗੇ। ਆਹ ਰਾਮਟੈਕਸ ਦੀ ਸਟੈਂਪ ਨਾਲ ਆਉਣਗੇ ਤੁਹਾਡੇ ਕੋਲੇ ਸੂਟ, ਠੀਕ ਹੈ ਜੀ। ਤੇ ਕਲਰ ਦੇਖ ਲਓ, ਬੜਾ ਪਿਆਰਾ ਜਿਹਾ ਕਲਰ ਹੈਗਾ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ। ਲੇਟੈਸਟ ਕਲੈਕਸ਼ਨ ਬਿਲਕੁਲ, ਤੇ ਪ੍ਰਾਈਸ 750।
ਲਓ, ਆ ਲਓ ਜੀ, ਕਲਰ ਦੇਖ ਲਓ, ਸਹੀ ਆ ਰਹੇ ਆ? ਕਲਰ ਸਹੀ ਆ ਰਹੇ ਨੇ ਜੀ।
ਸਹੀ ਵਰਗਾ ਹੀ ਹੈ।
ਬਹੁਤ ਸੋਹਣੇ ਸੂਟ ਹੈ ਜੀ, ਬਾਹਲੇ ਜ਼ਿਆਦਾ ਸੋਹਣੇ ਸੂਟ ਹੈ, ਦੇਖ ਕੇ ਨਾ ਬਸ ਭੁੱਖ ਹੀ ਲਹਿੰਦੀ ਐ ਲੱਗਦਾ। ਲਓ ਲਓ ਜੀ, ਪ੍ਰਿੰਟਿੰਗ ਦੇਖੀ ਚੱਲੋ ਤੁਸੀਂ, ਕਿਆ ਕਮਾਲ ਦੀ ਪ੍ਰਿੰਟਿੰਗ ਹੈ ਔਰ ਕਮਾਲ ਦੇ ਕਲਰ ਨੇ, ਬੜੇ ਜ਼ਿਆਦਾ ਸੋਹਣੇ ਕਲਰ ਨੇ ਜੀ। ਚਾਹੇ ਕੋਈ ਨਿਆਣੀ ਪਾਵੇ ਤੇ ਚਾਹੇ ਕੋਈ ਸਿਆਣੀ ਪਾਵੇ, ਇਸ ਤਰ੍ਹਾਂ ਦੇ ਸੂਟ ਹੈ। ਲਓ, ਅਗਲਾ ਕਲਰ ਇਹਦੇ 'ਚ। ਆਹ ਲਓ। ਇਹ ਲਓ ਜੀ, ਠੀਕ ਹੈ ਜੀ, ਬਾਹਲੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਬਾਹਲੀ ਜ਼ਿਆਦਾ।
ਇਹ ਰੰਗ ਸਲਵਾਰ ਦਾ ਫਿੱਕਾ ਹੀ ਆਈ ਜਾਂਦਾ ਹੈ।
ਇਹਦੇ 'ਚ ਨਾ ਜੀ ਆਹ ਦੇਖੋ ਪ੍ਰਿੰਟ ਹੈ ਮਾੜਾ ਮਾੜਾ। ਸ਼ਰਟ ਸਹੀ ਆ ਰਹੀ ਹੈ, ਇੰਨੀ ਔਖੀ ਹੋਣ ਦੀ ਨਹੀਂ ਲੋੜ।
ਹਾਂ।
ਸ਼ਰਟ ਸਹੀ ਆ ਰਹੀ ਹੈ, ਬਸ ਇਹ ਸ਼ਰਟ ਦੇ ਨਾਲ ਮੈਚ ਕਰਦੀ ਹੈ।
ਸ਼ਰਟ ਬਸ ਇੱਥੇ ਸਹੀ ਹੈ।
ਬਸ ਐਵੇਂ ਔਖੇ ਹੋਣ ਦੀ ਲੋੜ ਨਹੀਂ, ਸਾਰਾ ਖਲਾਰਾ ਨਹੀਂ ਦਿਖਾਉਣਾ ਦੁਕਾਨ ਦਾ ਆਪਾਂ।
ਇੱਥੇ ਥੋੜ੍ਹਾ ਜਿਹਾ ਫਰਕ ਹੈ। ਇੱਥੇ ਠੀਕ ਹੈ।
ਆਹ ਲਓ ਜੀ, ਠੀਕ ਹੈ,
ਅਸ ਆ ਕਮੀਜ਼ ਸਹੀ ਆਈ ਹੈ।
ਬਸ ਸਹੀ ਹੋਈ ਹੈ ਸਾਰਾ ਕੁਝ।
ਹੂੰ।
ਲਓ ਜੀ, ਅਗਲਾ ਦੇਖੋ ਤੁਸੀਂ, ਇਹ ਵਾਲਾ ਸੂਟ ਦੇਖੋ ਤੁਸੀਂ। ਇਹ ਥਾਨ ਆਪਾਂ ਤਾਂ ਨਹੀਂ ਖੋਲਿਆ ਕਿਉਂਕਿ ਆਪਣੇ ਕੋਲ ਇੱਕ ਇੱਕ ਸੂਟ ਇਹ ਵਾਲਾ ਬਚਿਆ ਹੋਇਆ ਤੇ ਇੱਕ ਇੱਕ ਆਫਲਾਈਨ ਚਲਿਆ ਗਿਆ, ਪਰ ਆਪਣੇ ਕੋਲੇ ਹੋਰ ਥਾਨ ਹੈਗਾ ਇਹਦੇ ਨਾਲ ਦਾ। ਠੀਕ ਹੈ ਜੀ, ਤਿੰਨ ਤਿੰਨ ਸੂਟ ਇਹਦੇ ਨਾਲ ਦੇ ਤੁਹਾਨੂੰ ਮਿਲ ਜਾਣਗੇ, ਬੇਫਿਕਰ ਹੋ ਕੇ ਲੈ ਲਿਓ ਜਿੰਨੇ ਮਰਜ਼ੀ, ਕਿਸੇ ਨੂੰ ਨਿਰਾਸ਼ ਨਹੀਂ ਕਰਦੇ ਆਪਾਂ।
ਹੂੰ।
ਤੇ ਪ੍ਰਾਈਸ 750। ਲਓ ਜੀ, ਇਹਦੇ 'ਚ ਅਗਲਾ ਕਲਰ ਮਿੱਠਾ ਪੀਲਾ, ਬਹੁਤ ਸੋਹਣੇ ਸੂਟ ਹੈ।
ਇਹ ਤਾਂ ਵਿਖਾਇਆ ਨਹੀਂ ਸੀ।
ਨਹੀਂ ਨਹੀਂ, ਇਹ ਨਹੀਂ ਦਿਖਾਇਆ, ਉਹ ਹੋਰ ਸੀਗਾ।
ਹੂੰ।
ਲਓ ਜੀ, ਬਹੁਤ ਪਿਆਰਾ। ਲਓ, ਅਗਲਾ ਦੇਖੋ, ਪੀਚ ਕਲਰ, ਪ੍ਰਿੰਟਿੰਗ ਦੇਖ ਲਓ, ਗਲੇਸ ਕਾਟਨ ਹੈ ਜੀ ਇਹ, ਪਰ ਇਹ ਤੁਸੀਂ ਉਵੇਂ ਗਲੇਸ ਕਾਟਨ ਪਲੀਜ਼ ਨਾ ਸਮਝਿਓ, ਬਹੁਤ ਪਿਆਰੀ ਵਾਲੀ ਕਾਟਨ ਹੈਗੀ ਹੈ ਇਹ।
ਹੂੰ।
ਤੇ ਅਗਲਾ ਦੇਖੋ, ਇਹਦੇ ਚ ਪ੍ਰਿੰਟ, ਇਹਨਾਂ ਸਾਰਿਆਂ 'ਚ ਜਿਹੜੇ ਮੈਂ ਤੁਹਾਨੂੰ ਆਹ ਦਿਖਾ ਰਹੀ ਹਾਂ, ਇਹਨਾਂ 'ਚ ਤਿੰਨ ਤਿੰਨ ਸੂਟ ਮਿਲ ਜਾਣਗੇ ਤੁਹਾਨੂੰ। ਬੜਾ ਸੋਹਣਾ ਜਿਹਾ ਪ੍ਰਿੰਟ, ਕਿਉਂਕਿ ਭੈਣਾਂ ਸ਼ਾਪ ਤੇ ਆ ਕੇ ਸਾਡੇ ਤੋਂ ਲੈ ਜਾਂਦੀਆਂ ਨੇ, ਇਸ ਕਰਕੇ ਸਾਡੇ ਕੋਲੇ ਇਦਾਂ।
ਹੂੰ।
ਇਹ ਮੈਂ ਤੁਹਾਨੂੰ ਇੱਕ ਇੱਕ ਪੀਸ ਦਿਖਾ ਰਹੀ ਹਾਂ, ਕੱਟੇ ਹੋਏ ਆ ਇਹ। ਲਓ ਜੀ, ਬਿਲਕੁਲ ਕਾਟਨ। ਆ ਲਓ, ਇਹ ਵਾਲੀ ਲਾਈਨਾਂ ਵਾਲੀ ਸਲਵਾਰ ਤੇ ਪ੍ਰਿੰਟਡ ਸ਼ਰਟ। ਇਹ ਮੇਰਾ ਖਿਆਲ ਆ ਤੁਹਾਨੂੰ ਇੱਕ ਇੱਕ ਪੀਸ ਹੀ ਮਿਲੂਗਾ, ਇਹ ਨਹੀਂ ਮਿਲਦੇ ਹੋਰ। ਲਓ ਜੀ, 750। ਲਓ,
ਹੂੰ।
ਠੀਕ ਹੈ ਜੀ, 750, ਬੜਾ ਹੀ ਪਿਆਰਾ ਜਿਹਾ ਕਲਰ।
ਹੋ ਗਏ ਪੂਰੇ?
ਓਕੇ, ਉਹ ਤਾਂ ਰੱਖੇ ਹੋਏ ਆ।
ਚਲੋ।
ਚਲੋ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਮੈਂ ਦੁਬਾਰਾ ਤੋਂ ਫੇਰ ਕਲੀਅਰ ਕਰਦਾ। ਇੱਕ ਸੂਟ ਲਓਗੇ 750 ਦਾ, ਦੋ ਸੂਟ ਲਓਗੇ 1450 ਦੇ, ਤਿੰਨ ਸੂਟ ਲਓਗੇ 2150 ਦੇ, ਕਿਉਂਕਿ ਅਸੀਂ 50 ਰੁਪਏ ਤਿੰਨ ਸੂਟਾਂ ਪਿੱਛੇ ਸ਼ਿਪਿੰਗ ਰੱਖੀ ਹੋਈ ਹੈ। ਚਾਹੇ ਇੱਕ ਸੂਟ ਲਓ ਤਾਂ ਵੀ 50 ਰੁਪਏ ਹੈ, ਦੋ ਸੂਟ ਲਓ ਤਾਂ ਵੀ 50 ਹੈ, ਤਿੰਨ ਸੂਟ ਲਓ ਤਾਂ ਵੀ 50। ਪਰ ਜਦੋਂ ਚਾਰ ਲਓਗੇ ਉਦੋਂ 50 ਰੁਪਏ ਐਕਸਟਰਾ ਹੋਰ ਹੋ ਜਾਣਗੇ, ਠੀਕ ਹੈ। ਤਿੰਨ ਸੂਟਾਂ ਤੱਕ ਸਿਰਫ 50 ਰੁਪਏ ਸ਼ਿਪਿੰਗ ਹੈ। ਫਿਰ 7-700 ਦੇ ਸੂਟ ਨੇ। ਜੇ ਇਕੱਲਾ ਸੂਟ ਲਓਗੇ ਤਾਂ 750 ਦਾ। ਤੇ ਲਓ ਜੀ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।